ਲਓ ਜੀ, ਨਵੇਂ ਵਲੋਗ 'ਚ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਏ ਹਾਂ ਆਪਾਂ ਆਪਣੇ ਸ਼ਹਿਰ ਤੋਂ ਇੱਕ ਡੇਢ ਸੌ ਕਿਲੋਮੀਟਰ ਦੂਰ ਨਿਗਾਹੇ ਪੀਰ ਦਾ ਮੇਲਾ ਦੇਖਣ ਆਏ। ਤੁਹਾਨੂੰ ਮੇਲਾ ਵਿਖਾਉਣੇ ਆ, ਪੰਜਾਂ ਪੀਰਾਂ ਵਾਲਾ ਮੇਲਾ,
ਬਹੁਤ ਹੀ ਮਸ਼ਹੂਰ ਮੇਲਾ ਹੈ।
ਬਹੁਤ ਹੀ ਮਸ਼ਹੂਰ ਮੇਲਾ। ਡੇਢ ਸੌ ਕਿਲੋਮੀਟਰ ਦੂਰ ਆ ਚੁੱਕੇ ਹਾਂ ਆਪਾਂ। ਸਾਈਡ ਦੀ ਕਿ ਤੈਨੂੰ ਦਿਖਾਵਾਂ? ਚਲੋ ਥਾਂ ਹੀ ਨਹੀਂ ਹੈਗੀ, ਫੁੱਲ ਰਸ਼ ਹੈਗਾ ਜੀ, ਫੁੱਲ ਜ਼ਿਆਦਾ।
ਫੁੱਲ ਰਸ਼ ਬਾਈ, ਫੁੱਲ ਰਸ਼।
ਓਕੇ ਹੋਵਾਂਗੇ, ਤਿੰਨ ਘੰਟੇ ਪੱਕੇ ਆ ਇੱਥੇ।
ਹੱਥ ਕਰ।
ਉਹ
ਆ ਸਾਰਾ ਦਾ ਸਾਰਾ ਖਤਮ ਕਰਨਾ ਜਿਹੜਾ ਇੰਨਾ ਪ੍ਰਸ਼ਾਦ ਲੈ ਲਿਆ ਨਾ।
ਤੂੰ ਲਿਆ ਇਹਨੇ ਮੈਨੂੰ ਸਿਆਪਾ ਪਾਇਆ, ਖਾਧਾ ਨਹੀਂ ਆਉਂਦਾ ਗਾ।
ਨਾ ਸਾਰੇ ਲਈ ਆਈ। ਖਾਧਾ ਕਿਉਂ ਨਹੀਂ ਜਾਣਾ? ਮੈਂ ਤਾਂ ਵੀਡੀਓ ਬਣਾਈ ਜਾਣਾ ਤੇਰੀ ਤੇ ਨਾ ਅੱਖ ਵਿੱਚ ਹੀ ਨਾ ਹਿਸਾਬ ਲਾ ਲੈ। ਮੈਂ ਸੇਵਾਦਾਰ ਨੂੰ ਦੱਸ ਦੇਣਾ ਹੀ। ਠੀਕ।
ਚਲੀਏ।
ਓਹੋ, ਚਲੀਏ ਫਿਰ ਆਪਾਂ ਵੀ, ਹੁਣ ਤਾਂ ਆਪਾਂ ਵੀ ਜਾਣਾ ਪੈਣਾ ਆਪਾਂ ਨੂੰ ਵੀ।
ਫੁੱਲ ਫਸਵਾ ਮੈਚ ਆ ਬਾਬਾ ਜੀ, ਪਰ ਆ ਰਹੇ ਆ, ਕੋਈ ਟੈਨਸ਼ਨ ਨਹੀਂ।
ਮੈਚ ਮੱਥਾ ਟੇਕ ਕੇ ਆਵਾਂਗੇ।
ਹਾਂ, ਭੀੜ ਵੇਖੋ ਤੁਸੀਂ ਅਜੇ ਮਗਰ ਹੋਰ ਲੈਣ ਲੱਗੀ ਲੰਮੀ, ਬੜਾ ਔਖਾ ਮੈਚ। ਜੈ ਬਾਬੇ ਪੰਜ ਪੀਰ ਦੀ। ਲਓ ਜੀ, ਬੋਤਲਾਂ ਤੇ ਪ੍ਰਸ਼ਾਦ ਦੇ ਵੇਖੋ ਲਿਫਾਫੇ, ਬੋਤਲਾਂ ਦੇ ਪ੍ਰਸ਼ਾਦ ਦੇ ਲਿਫਾਫੇ ਵੇਖ, ਹੰਬੇ ਪਏ ਜੀ, ਸੱਚ ਪੁੱਛੋ ਤਾਂ ਤਸੱਲੀ ਹੋਈ ਪਈ।
ਹੈਂ, ਬੜੇ ਹੀ ਔਖੇ ਪਹੁੰਚੇ ਆ ਬਾਈ ਜੀ, ਬੜੇ ਹੀ ਔਖੇ, ਤੇ ਘੱਟ ਤੋਂ ਘੱਟ ਢਾਈ ਘੰਟੇ ਲੱਗ ਗਏ ਆ ਲਾਈਨ 'ਚ ਆਂਦੇ ਆਂਦੇ।
ਆ ਜਾ, ਫੁੱਲ ਭੀੜ, ਫੁੱਲ ਪਸੀਨਾ।
ਫਾਈਨਲੀ ਪਰ ਫਲ ਮਿਲਿਆ ਸਾਨੂੰ, ਅਸੀਂ ਮੱਥਾ ਟੇਕਾ ਵਧੀਆ ਆਰਾਮ ਨਾਲ। ਤੇ ਹੁਣ ਆਪਾਂ ਹੋਰ ਵੀ ਹੈਗਾ ਜਿਹੜੇ ਹੈਗੇ ਨੇ, ਉੱਥੇ ਮੱਥਾ ਟੇਕ ਰਹੇ ਹਾਂ ਦਰਬਾਰ ਨਿੱਕੇ ਨਿੱਕੇ, ਤੇ ਹੁਣ ਜਲ ਛਕਣੇ ਆ।
ਪਾਣੀ ਪੀ ਲਈਏ, ਪਾਣੀ ਪੀ ਲਈਏ। ਆਓ ਜੀ, ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਈਏ।
ਆਹ ਵਾਲਾ ਆਪਣਾ ਲੰਗਰ ਹਾਲ ਹੈਗਾ।
ਪਿੱਛੇ ਲੰਗਰ ਹਾਲ ਹੈਗਾ ਜੀ। ਹੁਣ ਥਾਲੇ ਥੋਲੇ ਲਈਏ, ਭੁੱਖ ਲੱਗੀ ਖੜੀ ਹੈ, ਬਹਿ ਬਹਿ ਕੇ ਬੁਰੇ ਹਾਲ ਖੜ ਖੜ ਕੇ ਹੋਏ ਪਏ ਨੇ ਲੱਤਾਂ ਦੇ, ਕੰਬੀ ਜਾਂਦੀਆਂ ਲੱਤਾਂ। ਇਹਦਾ ਵਰਕਆਊਟ ਕਰ ਕਰਕੇ ਥੋੜਾ ਜਿਹਾ ਸਖਤ ਬਣਾ ਰੱਖੇ ਪੱਟ ਯਾਰ ਨੇ।
ਬੜਾ ਹੀ ਬੜ ਮਾੜੇ ਥੋੜੀ ਜਿਹੀ ਹੁਣ ਸਰੀਰ ਜਾਨ ਲੈ ਆਈਏ, ਬਾਬਾ ਜੀ ਦੇ ਪ੍ਰਸ਼ਾਦ ਵਾਲਾ ਲੰਗਰ ਖਾ ਲਈਏ।
ਨਹੀਂ ਕਰਦਿਆਂ ਦਾ ਮੈਂ ਉਹਨਾਂ ਨੂੰ ਵੇਖਿਆ। ਤੁਹਾਡੀ ਭਲੀ ਨੂੰ। ਮਾਰਕੀਟਾਂ ਭਰੀਆਂ ਸ਼ਰੀਆਂ। ਲੋ ਚਾਟ ਨੂੰ ਪੈ ਗਿਆ ਰਾਜੀ। ਰਾਜੀ ਦੋ ਪਲੇਟਾਂ ਕਰਦੇ ਤੁਰ ਪਏ ਨੇ, ਇਹ ਇੱਥੇ ਤੱਕ ਪਏ ਹੋਏ ਆ ਹੁਣ ਤੱਕ ਡੇਢ ਸੌ ਕਿਲੋਮੀਟਰ। ਚਾਟ ਤੇ ਪੈ ਗਈ ਜਨਤਾ।
ਜੀ ਮੇਲੇ ਤੋਂ ਆ ਗਏ ਸੀ ਬਾਹਰ, ਠੀਕ ਹੈ, ਰੈਡੀ ਸ਼ੈਡੀ ਹੋਣ ਚੱਲਦੇ ਆ। ਸਾਡੇ ਘਰ ਦੇ ਆਏ ਸੀ ਨਾਲ ਸਾਡੇ, ਉਹ ਤਾਂ ਕਦੋਂ ਦੇ ਚਲੇ ਗਏ, ਉਹ ਤਾਂ ਪਹੁੰਚਣ ਵਾਲੇ ਵੀ ਹੋ ਗਏ। ਇੱਥੇ ਇਹ ਲਫੰਡਰ ਗਏ ਹੀ ਨਹੀਂ, ਇੱਥੇ ਹੀ ਪਏ ਨੇ। ਉਹ ਮੁੱਦਕੀ ਤੱਕ ਦਸ ਕਿਲੋਮੀਟਰ ਤੱਕ ਐਨ ਤੁਰੇ ਆ, ਦਸ ਕਿਲੋਮੀਟਰ ਤੱਕ ਐਨ ਤੁਰੇ ਆ।
ਸਹੀ ਗੱਲ ਆ।
ਕੁਲਫੀਆਂ ਕਾਲਫੀਆਂ ਖਾ ਕੇ ਠੰਡੀਆਂ ਠੰਡੀਆਂ ਹੁਣ ਚੱਲਦੇ ਆ ਘਰਾਂ ਨੂੰ ਆਪਾਂ। ਹੋਰ ਹੁਣ ਮੋਟਰਸਾਈਕਲ ਦੀ ਜਾਨ ਛੜਾਈਏ ਬਾ, ਪਰਚੀ ਲੱਭ ਗਈ ਹੈ। ਦੂਜੀ ਆਪਾਂ ਆਟੋ ਜਮ੍ਹਾਂ ਕਰਾਇਆ ਸੀ, ਉਹਦੀ ਪਰਚੀ ਨਹੀਂ ਲੱਭੀ, ਆਟੋ ਲੈ ਗਏ ਨੇ, ਪਰਚੀ ਕਹਿ ਗਏ ਨੇ ਦੇ ਦੇਣਗੇ, ਉਹ ਆਪਾਂ ਹੁਣ ਫੁਰ ਹੋ ਜਾਣਾ। ਲਓ ਜੀ, ਅਸੀਂ ਕੀ ਕਹਿ ਸਕਦੇ ਹਾਂ ਵੀ ਭੁੱਲੇ ਭੁਲਾਏ ਤੇ ਸੰਤ ਜੀ ਦੇ ਪਿੰਡ ਤੋਂ ਨਿਕਲ ਕੇ ਆਏ ਆ ਜੀ, ਪਿੰਡਾਂ ਵਾਲੇ ਦੇ
ਕੀ ਹੋ ਗਿਆ?
ਪਿੰਡ ਵਾਲੇ ਸੰਤ ਦੇ ਉੱਥੋਂ ਨਿਕਲ ਕੇ ਆਏ ਆ ਜੀ, ਪਿੰਡ ਰੋਡੇ ਤੋਂ। ਇਹ ਰੋਡੇ ਪਿੰਡ ਵਾਲਿਆਂ ਨੇ ਲਾਇਆ ਹੋਇਆ ਇੱਥੇ, ਇੱਥੋਂ ਦੇ ਸੀਗੇ ਪਿੰਡਾਂ ਵਾਲੇ ਸੰਤ। ਆਹ ਗੇਟ ਬਣਿਆ ਹੋਇਆ ਯਾਦਗਾਰੀ। ਇਹ ਪਿੰਡਾਂ ਵਾਲੇ ਦਾ ਆ, ਬਾਬੇ ਭਿੰਡਰਾਂ ਵਾਲੇ ਦਾ ਜਨਮ ਸਥਾਨ ਆ ਜੀ ਇੱਥੇ। ਭੁੱਲ ਭੁਲੇਖੇ ਅਸੀਂ ਤਾਂ ਵਿੱਚੋਂ ਦੇ ਭੁੱਲੀ ਭਾਂਤੀ ਹੋ ਕੇ ਗਏ ਆ ਤੇ ਰਾਹ 'ਚ ਹੀ ਪੈਂਦਾ ਜੀ। ਆਹ ਬੋਰਡ ਪੜ੍ਹਿਆ ਫਿਰ ਪਤਾ ਲੱਗਿਆ। ਲਓ ਜੀ, ਮੁਕਤਸਰ ਦੇ ਗੋਲ ਗੱਪੇ ਖਾਈਏ ਹੁਣ, ਭੁੱਖ ਲੱਗ ਗਈ ਦੁਬਾਰਾ।
ਇੱਥੇ ਨਿੰਬੂ ਵਾਲੇ ਵੀ ਗੋਲ ਗੱਪੇ ਹੈਗੇ ਨੇ, ਲੱਸੀ ਵਾਲੇ ਵੀ ਹੈਗੇ ਨੇ, ਪਰ ਆਪਾਂ ਖਾਵਾਂਗੇ ਪਾਣੀ ਵਾਲੇ।
ਤੇ ਨਿੰਬੂ ਵਾਲੇ ਮਿਲਦੇ, ਲੱਸੀ ਵਾਲੇ ਮਿਲਦੇ ਨੇ, ਪਰ ਆਪਾਂ ਸਿੰਪਲ ਪਾਣੀ ਵਾਲੇ। ਨਹਿਰਾਂ ਦੇ ਆਨੰਦ ਲੈਂਦੇ ਲੈਂਦੇ ਅਸੀਂ ਪਹੁੰਚ ਗਏ, ਹੁਣ ਵਾਪਸੀ ਪਹੁੰਚ ਚੱਲੇ ਹਾਂ। ਮਿਲਦੇ ਹਾਂ ਅਗਲੇ ਵਲੋਗ 'ਚ, ਸਾਰੇ ਬਣੇ ਰਹੋ ਸਾਡੇ ਨਾਲ, ਘੁੰਮਦੇ ਘੁਮਾਉਂਦੇ ਲੈ ਚੱਲਾਂਗੇ ਤੁਹਾਨੂੰ ਦੁਨੀਆ ਤੋਂ ਪਾਰ, ਪਿੰਡ ਮੰਨੇ ਵਾਲਾ। ਓਕੇ ਜੀ, ਇਹ ਮੰਨ ਲਓ ਵੀ ਉੱਥੇ ਅਸੀਂ ਆ ਗਏ ਹਾਂ ਰਾਤ ਨੂੰ, ਉੱਥੇ ਲੱਗਦੀਆਂ ਪੂਰੀਆਂ ਚੌਂਕੀਆਂ, ਫੁੱਲ ਚੌਂਕੀਆਂ। ਜਿਹੜਾ ਮੰਨ ਲਓ ਵੀ ਆਪਣਾ ਪੁੱਛਾਂ ਵਗੈਰਾ ਦਿੰਦਾ ਨਾ, ਤੇ ਉੱਥੇ ਸਾਰੇ ਉੱਥੇ ਜਾ ਕੇ ਮੱਥਾ ਟੇਕਦੇ ਨੇ। ਤੇ ਉਹਨਾਂ ਦਿਨ ਦਾ ਰਾਤ ਨੂੰ ਫੁੱਲ ਉੱਥੇ ਮੰਨ ਲਓ ਲੱਗਦੀਆਂ।
ਜ਼ਿਆਦਾ ਤਾਂ ਰਾਤ ਦਾ ਹੀ ਪ੍ਰੋਗਰਾਮ ਹੁੰਦਾ ਵੈਸੇ ਉੱਥੇ, ਪਰ ਆਪਾਂ ਦਿਨੇ ਮੱਥਾ ਟੇਕ ਕੇ ਆ ਗਏ ਆ।
ਹਾਂ, ਤੇ ਬਾਕੀ ਹਾਂ, ਤੇ ਰਾਤ ਨੂੰ ਫੁੱਲ ਹੁੰਦਾ ਉੱਥੇ, ਮੰਨ ਲਓ ਵੀ ਹਰੇਕ ਉੱਥੇ ਪੀਰ ਆਉਂਦਾ ਬੰਦਿਆਂ 'ਚ। ਇਹ ਹੈ। ਚਲੋ ਮਿਲਦੇ ਹਾਂ ਫਿਰ ਨੈਕਸਟ ਵਲੋਗ 'ਚ, ਬਣੇ ਰਹੋ ਸਾਡੇ ਨਾਲ। ਉਹਨਾਂ ਦੇ ਹਰਮਨ ਪਿਆਰੇ ਪਿਆਰ ਨਾਲ ਵਲੋਗਸ।